ਸਸਾ ਸੋ ਸਹ ਸੇਜ ਸਵਾਰੈ, ਸੋਈ ਸਹੀ ਸੰਦੇਹ ਨਿਵਾਰੈ।
ਫੇਰ ਕੌਣ ਰਹਿ ਜਾਂਦਾ?
ਸਸਾ ਸੋ ਸਹ ਸੇਜ ਸਵਾਰੈ,
ਜਿਸ ਵਕਤ ਇਹ ਉਹ ਚ ਲੀਨ ਹੋ ਜਾਂਦਾ ਜਾ ਕੇ, ਅਸਲ 'ਚ ਹਿਰਦਾ ਜਿਹੜਾ ਹੁੰਦਾ ਨਾ, ਫੇਰ ਸਿਮਰਦਾ। ਪਹਿਲਾਂ ਮਨ ਸਿਮਰਦਾ, ਪਹਿਲਾਂ ਤਾਂ ਮਨ ਜਿਹੜਾ ਹੈਗਾ ਇਹ ਸ਼ੁੱਧ ਕੀਤਾ ਹੈ। ਮਨ ਸ਼ੁੱਧ ਹੋ ਕੇ ਜਦੋਂ ਉਹ ਚ ਸਮਾ ਗਿਆ, ਬਾਕੀ ਦੀ ਜਿਹੜੀ ਕਮੀ ਰਹਿ ਗਈ ਉਹ ਆਪ ਕੱਢਦਾ। ਜਦੋਂ ਕਹਿੰਦੇ ਨੇ ਮੇਰੇ ਗ੍ਰਹਿ ਆਏ ਰਾਜਾ ਰਾਮ ਭੁਧਾਰਾ, ਫਿਰ ਉਹ ਬਾਕੀ ਸਮਾਰਦਾ ਜੋ ਜਿਹੜੀ ਕਮੀ ਰਹਿ ਗਈ ਘਰ 'ਚ।
ਸੋਈ ਸਹੀ ਸੰਦੇਹ ਨਿਵਾਰੈ।
ਸਹੀ ਸੰਦੇਹ ਹੈ ਜਿਹੜਾ, ਪੂਰੀ ਸ਼ੰਕਾ, ਫਿਰ ਪੂਰੀ ਸ਼ੰਕਾ ਫੇਰ ਨਿਵਾਰਨ ਹੁੰਦੀ ਹੈ ਜਦ ਇਹ ਬਾਹਰੋਂ ਉਹਦੇ ਚ ਸਮਾ ਜਾਂਦਾ। ਮਨ ਔਰ ਚਿੱਤ ਜਦ ਇੱਕ ਹੋ ਜਾਂਦਾ, ਜਦ ਮਨ ਦੀ ਹੋਂਦ ਖਤਮ ਹੋ ਜਾਂਦੀ ਹੈ ਕਹਿ ਲਓ, ਅਸਲ ਦੇ ਵਿੱਚ ਸ਼ੰਕਾ ਉਹ ਤੋਂ ਬਾਅਦ ਦੂਰ ਹੁੰਦੀ। ਸ਼ੰਕਾ ਦੂਰ ਹੋਈ ਤਾਂ ਮਨ ਨਹੀਂ ਮਿਲਦਾ। ਮਨ ਛੱਡਦਾ Gurbani ਨੂੰ ਸਮਝ ਕੇ, ਮੰਨ ਕੇ। ਕੁਝ ਇਹੋ ਜਿਹੀਆਂ ਗੱਲਾਂ ਵੀ ਨੇ ਜਿਹਨੂੰ ਮਨ ਮੰਨਦਾ ਨਹੀਂ ਹੁੰਦਾ। ਉਹ ਉਹੀ ਕਹੀ ਜਾਵੇ ਇਹਨੂੰ ਗੁਰਸਿੱਖੋ ਸੱਚ ਸੱਚ ਕਰਕੇ ਮੰਨੋ ਬਾਣੀ ਨੂੰ। ਕੁਝ ਐਸੀਆਂ ਗੱਲਾਂ ਨੇ ਜਿਹਦਾ ਇਹਨੂੰ ਸੰਦੇਹ ਹੁੰਦਾ ਹੈ, ਪਰ ਮੰਨ ਕੇ ਉਹ ਆਪਣੇ ਮੂਲ ਚ ਸਮਾ ਜਾਂਦਾ, ਮੂਲ ਨਾਲ ਜੁੜ ਜਾਂਦਾ। ਫੇਰ ਉਹ ਬਾਕੀ ਦੇ ਸੰਦੇਹ ਫੇਰ ਦੂਰ ਹੁੰਦੇ ਨੇ। ਬਾਕੀ ਦੇ ਸੰਦੇਹ ਤਾਂ ਫੇਰ ਦੂਰ ਹੁੰਦੇ ਨੇ ਤ੍ਰਿਕੁਟੀ ਛੁੱਟੀ ਤੇ ਬਾਅਦ। ਅੰਦਰ ਬੈਠੇ ਤੇ ਇੱਕ ਮਨ ਇੱਕ ਚਿੱਤ ਹੋਏ ਤੇ ਬਾਅਦ ਸੰਦੇਹ ਦੂਰ ਹੁੰਦੇ ਨੇ। ਕਹੋ
ਕੁਛ
ਅਸਲੀ ਸੰਦੇਹ ਸਾਰੀਆਂ ਸ਼ੰਕਾਵਾਂ ਤਾਂ ਇੱਕ ਮਨ ਇੱਕ ਚਿੱਤ ਹੋ ਕੇ ਜਦ ਰਹਿੰਦਾ ਫੇਰ ਦੂਰ ਹੁੰਦੀਆਂ ਨੇ। ਪਹਿਲਾਂ ਤਾਂ ਮੋਟੀਆਂ ਮੋਟੀਆਂ ਗੱਲਾਂ ਹੀ ਨੇ ਸਮਝਾਈਆਂ ਹੋਈਆਂ ਵੀ ਭਾਈ ਜਿੰਨਾ ਧਨ ਇਕੱਠਾ ਕਰਨਾ ਤਾਂ ਇਹ ਇੱਥੇ ਰਹਿ ਜਾਣਾ। ਸਾਰਾ ਦਿਨ ਉਹ ਤੂੰ ਕੰਮ ਕਰਦਾ, ਉਹ ਕਿਰਤ ਕਰਦਾ, ਉਹਦੇ ਪਿੱਛੇ ਤੈਂ ਸਾਰੀ ਜ਼ਿੰਦਗੀ ਲਾਤੀ, ਉਹ ਸੰਸਾਰ ਪਿੱਛੇ ਜਿਹੜੇ ਸੰਸਾਰ ਦਾ ਇੱਕ ਤਸੂ ਜਿੰਨਾ ਵੀ ਤੇਰੇ ਨਾਲ ਨਹੀਂ ਜਾਣਾ। ਪਰ ਤਾਂ ਇਹੀ ਗੱਲ ਸਮਝਾਈ ਹੈ। ਜੇ ਇਹ ਗੱਲ ਇਹਦੇ ਅਕਲ 'ਚ ਆ ਜਾਵੇ ਫਿਰ ਪਲਟਾ ਖਾ ਜਾਂਦਾ। ਜੇ ਇਹਦੀ ਸਮਝ 'ਚ ਗੱਲ ਆ ਜਾਵੇ ਵੀ ਗੱਲ ਤਾਂ ਠੀਕ ਹੈ, ਫੇਰ ਪਲਟਾ ਖਾ ਜਾਂਦਾ। ਪਹਿਲਾਂ ਤਾਂ ਬਾਹਰਲੀ ਗਿਆਨ ਮਾਇਆ ਦਾ ਗਿਆਨ, ਬਾਕੀ ਜਿਹੜੇ ਸੰਦੇਹ ਰਹਿ ਜਾਂਦੇ ਨੇ ਇਹੋ ਜਿਹੀਆਂ ਗੱਲਾਂ ਬਹੁਤ ਨੇ ਜਿਹੜੀਆਂ ਬਾਹਰ ਮੰਨਣ ਯੋਗ ਨਹੀਂ ਹੈ।
ਹੁਣ ਭਵਜਲ ਤਰਤ ਨਾ ਲਾਗੇ ਬਾਰਾਂ ਵਾਲੀ ਗੱਲ ਮੰਨਣ ਯੋਗ ਹੈ ਕੀ? ਹੁਣ ਸਾਨੂੰ ਤਾਂ ਪਤਾ ਹੀ ਨਹੀਂ ਕੀ ਤਰਤ ਹੈ। ਇਹ ਸੰਦੇਸ਼ ਜਿਹੜੇ ਨੇ ਗਾਹਾਂ ਜਾ ਕੇ ਪਤਾ ਲੱਗੂ। ਭਵਜਲ ਤਰਤ ਨਾ ਲਾਗੇ ਬਾਰਾਂ ਸੁਣਤਾ ਸੀ ਲਿਆ, ਪਰ ਪਤਾ ਤਾਂ ਜਦੇ ਲੱਗੂ ਜੇ ਤਰਾਂਗੇ ਕੀ ਤਰਨਾ ਕੀ ਹੁੰਦਾ ਹੈ, ਉੱਭਰਨਾ ਕੀ ਹੈ, ਡੁੱਬਣਾ ਕੀ ਹੈ। ਪਹਿਲਾਂ ਤਾਂ ਡੁੱਬੇ ਨੇ। Kabir ਕਹਿੰਦਾ ਬੂਢਾ ਥੋਂ ਉੱਭਰਿਆ। ਜਿੰਨਾ ਚਿਰ ਮਾਲਾ ਫੇਰਦਾ ਡੁੱਬਿਆ ਹੋਇਆ, ਲੋਕ ਕਹਿੰਦੇ ਨੇ ਭਗਤ, ਉਹ ਆਪ ਕਹਿੰਦੇ ਮੈਂ ਡੁੱਬਿਆ ਹੋਇਆ। ਉਹ ਜਿਹੜੀ ਬਾਣੀ ਕਬੀਰ ਦੀ ਹੈ ਨਾ, Guru ਗੋਬਿੰਦ ਉਖੜੇ, ਉਹ ਡੁੱਬੇ ਹੋਏ ਦੀ ਉਚਾਰਨ ਕੀਤੀ ਹੋਈ ਹੈ ਉਹ ਸਾਰੀ ਬਾਣੀ। ਜਿਹੜੀ ਆ ਬਾਣੀ ਹੈ ਨਾ Gurbani, Guru Granth Sahib ਦਰਜ, ਇਹ ਉਚਾਰਨ ਕੀਤੀ ਹੈ ਬਾਹਰ ਆਏ ਨੇ ਤਰ ਕੇ,
ਭਗਤ ਬਾਤ
ਉਹ ਡੁੱਬੇ ਹੋਏ ਨੇ ਉਚਾਰਨ ਕੀਤੀ ਹੈ। ਤਾਂ ਹੀ ਤਾਂ Guru ਨੂੰ ਗੋਬਿੰਦ ਨੂੰ ਦੋ ਇੱਕ ਅੱਡ ਅੱਡ ਕਹੀ ਜਾਂਦਾ। ਗੋਬਿੰਦ ਔਰ Guru ਦੋ ਸਮਝਦਾ ਉਦੋਂ, ਜਦ ਦੇਖਿਆ ਨੇੜੇ ਜਾ ਕੇ ਅੰਦਰ ਦੇਖਿਆ ਤਾਂ ਦੋ ਇੱਕ ਨੇ, ਦੋ ਤਾਂ ਹੈ ਹੀ ਨਹੀਂ। Guru ਔਰ ਗੋਬਿੰਦ ਇੱਕ ਹੁੰਦੇ ਨੇ। ਅਸੀਂ ਵੀ ਡੁੱਬੇ ਹੋਏ ਹਾਂ ਸਿੱਖ ਸਾਰੇ, ਤਾਂ ਹੀ ਵਿਅਕਤੀ ਨੂੰ Guru ਕਹੀ ਜਾਂਦੇ। ਮੇਰਾ ਵੈਦ Guru
ਗੋਬਿੰਦਾ
ਗੋਬਿੰਦਾ।
ਗੋਬਿੰਦਾ ਜਿਹੜਾ ਉਹੀ ਵੈਦ ਹੈ, ਉਹੀ Guru ਹੈ। ਜੇ ਗੋਬਿੰਦਾ Guru ਹੈ, ਜੇ ਗੋਬਿੰਦ ਜਿਹੜਾ ਲਫ਼ਜ਼ ਆਇਆ ਹੋਇਆ ਇਹਦੇ ਚ ਉਹ Guru ਹੈ, ਫਿਰ Nanak Guru ਨਹੀਂ। Nanak ਨੇ ਗੋਬਿੰਦ ਦੀ ਭਗਤੀ ਕੀਤੀ ਹੈ। ਸਤਿਗੁਰ Nanak ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦਿਓ। ਗੋਬਿੰਦ ਤਾਂ Guru ਹੈ, Guru ਦੀ ਤਾਂ ਭਗਤੀ ਕੀਤੀ ਹੈ Nanak ਨੇ, Nanak ਨੂੰ ਅਸੀਂ Guru ਬਣਾਤਾ। ਡੁੱਬੇ ਹੋਏ ਆ ਸਾਰੇ ਸਿੱਖ, ਉੱਭਰਿਆ ਕੋਈ ਨਹੀਂ ਹੋਇਆ। Gurbani ਕੋਲ ਆ ਡੁੱਬੇ ਹੋਏ, ਫੇਰ ਇਹ ਤਾਂ ਡੁੱਬੇ ਹੋਏ। ਸਤਿਗੁਰ Nanak ਭਗਤ ਕਰੀ ਇੱਕ ਮਨ, ਭੱਟ ਕਹਿ ਰਹੇ ਨੇ ਇਸ ਗੱਲ ਨੂੰ, ਭੱਟ ਸਿੱਖ ਨੇ। ਕਿੱਡੀ ਭੱਟਾਂ ਦੀ ਬਾਣੀ ਐਵੇਂ ਨਹੀਂ Nanak ਨੇ ਉੱਥੇ ਪੰਜਵੇਂ ਪਾਤਸ਼ਾਹ ਨੇ ਦਰਜ ਕਰਤੀ। ਜੁਰਤ ਸੀ ਉਹਨਾਂ ਦੀ ਗੱਲ ਕਹਿਣ ਦੀ, ਸਾਡੇ ਜੁਰਤ ਹੈ ਨਹੀਂ ਕਿਸੇ 'ਚ ਗੱਲ ਕਹਿ ਦਈਏ। ਡਰਦੇ ਆ, ਡਰਦੇ ਗੱਲ ਕਹਿੰਦੇ, ਸੱਚ ਬੋਲਣੋਂ ਡਰਦੇ। ਸੱਚ ਬੋਲੋ ਜਿਹੜਾ ਡਰਦਾ ਨਰਕ ਚਲਿਆ ਜਾਂਦਾ, ਨਰਕ 'ਚ ਰਹਿੰਦਾ। ਔਰ ਨਰਕ 'ਚ ਰਹਿਣਗੇ ਸਿੱਖ ਜਿਹੜੇ ਇਹੋ ਜਿਹੇ ਨੇ, ਜਿਹੜੇ ਸੱਚ ਬੋਲਣ ਤੇ ਡਰਦੇ ਨੇ।
ਉਹ ਨਿਰਭੈ ਹੋਏ ਨਹੀਂ।
ਨਿਰਭੈ ਕਿਵੇਂ ਹੋ ਗਏ? ਭੱਟ ਕਹਿ ਰਿਹਾ ਸਤਿਗੁਰ Nanak ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦਿਓ। ਗੋਬਿੰਦ Guru ਹੈ, ਅਸੀਂ ਕਹਿੰਦੇ Nanak Guru ਹੈ। ਅਸੀਂ ਆਦਮੀ ਨਾਲ ਜੁੜ ਗਏ, ਗੋਬਿੰਦ ਅਸਲੀ Guru ਛੱਡਤਾ, ਨਕਲੀ ਨਾਲ ਜੁੜ ਗਏ। ਕ੍ਰੀਏਟ ਕਰ ਲਿਆ ਨਕਲੀ, ਅਸੀਂ ਆਪਣਾ ਬਣਾ ਲਿਆ। ਮੂਰਤੀ ਪੂਜਾ ਵਾਲੇ ਥਾਂ ਆ ਗਏ। ਮੂਰਤੀ ਪੂਜਾ ਉਹਨਾਂ ਨੇ ਕੀ ਕਿਹਾ ਸੀ? ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ, ਜਿਸਕੇ ਦੀਏ ਰਹੇ ਅਘਾਏ, ਬਹੁੜ ਨਾ ਤ੍ਰਿਸ਼ਨਾ ਲਾਗੇ ਆਏ, ਮਾਰੇ ਰਾਖੇ ਏਕੋ ਆਪ, ਮਾਨਸ ਕੇ ਕੁਛ ਨਹੀਂ ਹਾਥ। ਇਹ ਗੱਲ ਅਸੀਂ ਮੰਨੀ? ਮਾਨਸ ਕੇ ਕੁਛ ਨਹੀਂ ਹਾਥ ਵਾਲੀ ਗੱਲ ਮੰਨੀ? ਝੂਠੀਆਂ ਵੀਹ ਸਾਖੀਆਂ ਘੜ ਲਈਆਂ ਸੀ। Nanak ਦਾ ਜੀ ਜਨਮ ਨਹੀਂ ਹੋਇਆ ਜੀ, ਇਹ ਹੋਇਆ ਉਹ ਹੋਇਆ, ਕੀ ਫਾਇਦਾ ਇਹਨਾਂ ਗੱਲਾਂ ਦਾ? ਜਿਹਨੇ ਡੁੱਬਣੇ ਡੁੱਬਿਆ ਰਹੇ। Gurbani ਨੂੰ ਮੰਨਣ ਜੋਗੀ ਵੀ ਸਾਡੇ ਕੋਲ ਹੌਸਲਾ ਨਹੀਂ ਜੁਟਾ ਰਹੇ ਅਸੀਂ। ਜੋ Gurbani 'ਚ ਲਿਖਿਆ ਹੈ ਉਹ ਕਹਿਣ ਦਾ ਵੀ ਹੌਸਲਾ ਨਹੀਂ ਜੁਟਾ ਰਹੇ। ਅੰਦਰ ਕਮਜ਼ੋਰ ਹੈ ਅਸਲ ਦੇ ਵਿੱਚ, ਮਾਇਆ ਦੀ ਭੁੱਖ ਸਾਡੀ ਗਈ ਨਹੀਂ। ਅਸੀਂ ਤਾਂ ਗੁਰਦੁਆਰੇ ਜਾ ਕੇ ਵੀ ਮਾਇਆ ਮੰਗਦੇ। ਕਿੰਨੀਆਂ ਅਰਦਾਸਾਂ ਰੋਜ਼ ਗੁਰਦੁਆਰੇ ਹੁੰਦੀਆਂ ਨੇ ਜਾ ਕੇ ਕੁਝ ਮੰਗਣ ਦੀਆਂ। ਕੋਈ ਵੀ ਆਦਮੀ ਦੱਸੇ ਕਿ ਮੈਂ ਗੁਰਦੁਆਰੇ ਦੀ ਅਰਦਾਸ ਤੋਂ ਅਘਾਏ ਹੋ ਗਿਆ, ਮੈਨੂੰ ਸੰਤੋਖ ਆ ਗਿਆ। ਜਿਸ ਕੇ ਦੀਏ ਰਹੇ ਅਗਾਏ ਕੌਣ ਹੋਇਆ ਫਿਰ?
ਅਗਾਏ।
Guru ਤਾਂ ਹੈਗਾ, ਅਘਾਏਗਾ ਤੇ ਨਹੀਂ ਹੋਇਆ ਕੋਈ। ਕਿਸੇ ਦੀ ਭੁੱਖ ਦੂਰ ਹੋਈ ਹੈ? ਜੇ ਨਹੀਂ ਹੋਈ ਫਿਰ ਦੇਖ ਲਓ ਵੀ ਇਹ ਗੱਲ ਕੁਝ ਗੜਬੜ ਹੈ ਕਿਤੇ। ਜਿਹੜੀ ਦਵਾਈ ਕੰਮੇ ਨਹੀਂ ਕਰਦੀ ਉਹਨੂੰ ਛੱਡ ਦਿਓ, ਇੱਥੋਂ ਖੋਜ ਲਓ ਵੀ ਗਲਤ ਤਾਂ ਨਹੀਂ ਖੋਜ ਲਈ। ਹਮਰੇ ਖੋਜ ਪਰੇ ਹਾਂ
ਮਤ ਕੋਈ।
ਮਤ ਕੋਈ ਕਹਿੰਦੇ ਨਾ ਪਾਓ ਖੋਜ। ਹੁਣ ਅਸੀਂ ਖੋਜ ਨਹੀਂ ਪਏ ਹੋਏ, ਹੁਣ ਅਸੀਂ ਕਹਿੰਦੇ Sikhi ਹੈ ਨਹੀਂ। Sikhi ਹੋਰ ਗੱਲ ਹੈ, Sikhi ਦਾ ਸੰਬੰਧ ਸਰੀਰ ਨਾਲ ਹੈ ਹੀ ਨਹੀਂ। ਕੱਪੜੇ ਜਿਹੇ ਜਿਹੇ ਮਰਜ਼ੀ ਪਾ ਲਓ, ਫਰੀਦ ਸਿੱਖ ਹੈ, ਫਰੀਦ ਦੀ ਬਾਣੀ ਹੈ ਇੱਥੇ। ਕੀ ਉਹ ਸਾਡੇ ਵਰਗੇ ਕੱਪੜੇ ਸੀ ਉਹਦੇ? ਕਬੀਰ ਦੀ ਕਬੀਰ ਦੀ ਬਾਣੀ ਪੜ੍ਹਦੇ ਅਸੀਂ ਕਿ ਕਬੀਰ ਸਿੱਖ ਸੀ? Sikhi ਦਾ ਕੋਈ ਸੰਬੰਧ ਨਹੀਂ ਇਹਨਾਂ ਗੱਲਾਂ ਨਾਲ ਜਿਹੜੇ ਕਕਾਰ ਲਈ ਫਿਰਦੇ ਅਸੀਂ। ਉਹ ਫੌਜ ਫੌਜ ਦੀ ਵਰਦੀ ਆ, ਉਹ ਉਹ ਡਿਸਪਲਿਨ ਹੈ, ਹੋਰ ਚੀਜ਼ ਆ, ਉਹ ਬਾਹਰਲੀ ਗੱਲ ਹੈ। ਟੀਮਾਂ ਖੇਲਦੀਆਂ ਨੇ, ਉਹਨਾਂ ਦੀ ਆਪਣੀ ਆਪਣੀ ਵਰਦੀ ਹੁੰਦੀ ਹੈ। ਤੇ ਵਰਦੀ ਹੈ ਤਾਂ ਕੀ ਹੈ? ਤਾਂ ਉਦੋਂ ਫੌਜ ਸੀ, ਲੜਾਈ ਹੋਈ ਸੀ, ਜੰਗ ਹੁੰਦੀ ਸੀ, ਸਾਨੂੰ ਲੋੜ ਪਈ ਸੀ ਵਰਦੀ ਦੀ, ਨਿਸ਼ਾਨੀ ਹੈ ਵੱਖਰੀ ਉਹ ਸਾਡੀ। ਪਰ ਜੇ ਆ ਹੈ ਨਹੀਂ, ਜੇ ਬੱਲਾ ਫੜਨਾ ਨਹੀਂ ਆਉਂਦਾ, ਵਰਦੀ ਪਾ ਕੇ ਥੋੜੀ ਉਹ ਸੈਂਚਰੀ ਮਾਰ ਦੂਗਾ।
ਉਹਦੇ ਵਾਲੀ ਟੀ-ਸ਼ਰਟ ਪਾ ਕੇ ਸੈਂਚਰੀ ਮਾਰ ਦੂ, ਜਾਂ ਉਹਦੇ ਵਾਲੇ ਬੱਲੇ ਨਾਲ ਸੈਂਚਰੀ ਮਾਰ ਦੂਗਾ। ਉਹ ਤਾਂ ਬ੍ਰਾਂਡ ਨਾਲ ਵੀ ਮਾਰ ਦੂ ਸੈਂਚਰੀ, ਜਿਹੜਾ ਮਾਰ ਸਕਦਾ ਉਹਨੂੰ ਨਹੀਂ ਫਰਕ ਪੈਂਦਾ। ਸੈਂਚਰੀ ਨਾਲ ਬ੍ਰਾਂਡ ਦਾ ਵਰਦੀ ਦਾ ਕੋਈ ਸੰਬੰਧ ਨਹੀਂ ਹੈ। ਅਸੀਂ ਵਰਦੀ ਨੂੰ ਸਭ ਕੁਝ ਬਣਾ ਲਿਆ, ਡੁਬੋਤੇ ਮੈਂ ਡੁੱਬ ਗਏ। ਇਸੇ ਦੀ ਨਿੰਦਿਆ ਕੀਤੀ, ਭੇਸ ਦੀ ਤਾਂ ਨਿੰਦਿਆ ਕੀਤੀ ਇਹ ਬਾਣੀ ਜਗ੍ਹਾ ਜਗ੍ਹਾ। ਭੇਖ ਦਿਖਾਇਆ ਜਗਤ ਕੋ ਲੋਗਨ ਕੋ ਬਸ ਕੀਨ, ਅਸੀਂ ਫੇਰ ਭੇਖ ਤੇ ਜੁੜੇ ਹੋਏ, ਫੇਰ ਬਣਾ ਲਿਆ। ਕਿਸੇ ਨੇ ਸੰਤਾਂ ਦਾ ਬਣਾਇਆ ਹੈ, ਕਿਸੇ ਨੇ ਕਿਸੇ ਦਾ ਬਣਾਇਆ, ਕਿਸੇ ਨੇ ਕਿਸੇ ਦਾ ਬਣਾਇਆ ਹੈ।
ਅਲਪ ਸੁਖ ਛਾੜ ਪਰਮ ਸੁਖ ਭਾਵਾ, ਤਬ ਇਹ ਤ੍ਰਿਯਉ ਕੰਤ ਕਹਾਵਾ।
ਅਸਲ ਦੇ ਵਿੱਚ ਅਲਪ ਸੁੱਖ ਨੇ ਜਿਹੜੇ ਸੰਸਾਰੀ ਸੁੱਖ, ਇਹ ਸਾਨੂੰ Sikhi ਵੱਲ ਜਾਣੇ ਨਹੀਂ ਦਿੰਦੇ। ਯਤਨ ਬਹੁਤ ਸੁੱਖ ਕੋ ਕੀਏ, ਜਿਹੜੇ ਸੁੱਖਾਂ ਦੇ ਯਤਨ ਨੇ ਨਾ, ਸੁੱਖ ਬਹੁਤ ਨੇ, ਦੁੱਖ ਬਹੁਤ ਨੇ। ਦੁੱਖਾਂ ਨੂੰ ਸੁੱਖਾਂ 'ਚ ਬਦਲਦੇ, ਸਾਰੀ ਜ਼ਿੰਦਗੀ ਬਦਲਦੇ ਰਹਿੰਦੇ ਆ, ਫਿਰ ਵੀ ਸਾਰੇ ਦੁੱਖ ਜਿਹੜੇ ਨੇ ਸੁੱਖਾਂ 'ਚ ਬਦਲ ਨਹੀਂ ਹੁੰਦੇ। ਯਤਨ ਬਹੁਤ ਸੁੱਖ ਕੋ ਕੀਏ, ਦੁੱਖ ਕੋ ਕੀਓ ਨਾ। ਦੁੱਖ ਦਾ ਤਾਂ ਕੋਈ ਯਤਨ ਨਹੀਂ ਕੀਤਾ, ਪਰ ਸੰਸਾਰ ਵਿੱਚ ਸੁੱਖਾਂ ਨੂੰ ਦੁੱਖ ਜ਼ਿਆਦਾ ਮਿਲੇ ਸਾਨੂੰ, ਉਹਦਾ ਅਸੀਂ ਯਤਨ ਨਹੀਂ ਕੀਤਾ, ਉਹ ਕਿੱਥੋਂ ਮਿਲ ਗਏ? ਇਸ਼ਾਰਾ ਹੈ ਭਾਣੇ ਨਾਲ ਦੁੱਖ ਸੁੱਖ ਨੇ, ਸਾਡੇ ਯਤਨ ਨਾਲ ਨਾ ਦੁੱਖ ਹੈ ਨਾ ਸੁੱਖ ਹੈ। ਜੇ ਸੁੱਖ ਯਤਨ ਨਾ ਹੋਵੇ ਤਾਂ ਦੁੱਖ ਵੀ ਯਤਨ ਨਾ ਹੋਵੇ। ਦੁੱਖ ਵੀ ਤਾਂ ਯਤਨ ਵਾਲੇ ਹੋਣੇ ਚਾਹੀਦੇ ਨੇ। ਘਾਟਾ ਤਾਂ ਪਊ ਜੇ ਵਪਾਰ ਕਰੋਗੇ, ਵਾਧਾ ਵੀ ਤਾਂ ਹੋਊ ਜੇ ਵਪਾਰ ਕਰੋਗੇ। ਜੇ ਵਪਾਰ ਹੀ ਨਹੀਂ ਕਰਦੇ ਨਾ ਘਾਟਾ ਨਾ ਵਾਧਾ। ਦੁੱਖ ਵੀ ਵਪਾਰ ਚੋਂ ਮਿਲਣਾ, ਘਾਟਾ, ਸੁੱਖ ਵੀ ਵਪਾਰ ਚੋਂ ਮਿਲਣਾ। ਯਤਨ ਕਰਨਾ ਵਪਾਰ ਹੈ। ਜੇ ਸੁੱਖ ਯਤਨ ਨਾਲ ਹੈ ਤਾਂ ਦੁੱਖ ਵੀ ਯਤਨ ਨਾਲ ਹੈ। ਘਾਟਾ ਦੁੱਖ ਹੈ, ਵਾਧਾ ਸੁੱਖ ਹੈ। ਦੁੱਖ ਆਪਣੇ ਆਪ ਨਹੀਂ ਆ ਸਕਦੇ, ਘਾਟਾ ਆਪਣੇ ਆਪ ਨਹੀਂ ਪੈ ਸਕਦਾ। ਉਹੀ ਕਾਰਨ, ਉਹੇ ਜਿਹੇ ਕਾਰਨ ਸੁੱਖ ਪਿੱਛੇ ਨੇ, ਉਹੇ ਜਿਹੇ ਕਾਰਨ ਦੁੱਖ ਪਿੱਛੇ ਨੇ। ਜਬ ਕੁਛ ਪਾਵਤ तो गर्व करता है, ਮਾਇਆ ਗਈ तो ਰੋਵਣ ਲੱਗਦਾ ਹੈ। ਹੋਇਆ ਨਾ? ਮਾਇਆ ਮਿਲੀ ਤਾਂ ਹੱਸਦਾ, ਮਾਇਆ ਜਾਂਦੀ ਹੈ ਫਿਰ ਰੋਂਦਾ, ਦੁੱਖ ਹੁੰਦਾ। ਵਪਾਰ 'ਚ ਦੁੱਖ ਸੁੱਖ ਹੈ।
ਜੇ ਵਪਾਰ ਕਰਦਾ ਹੀ ਨਹੀਂ, ਘਾਟਾ ਪੈ ਹੀ ਨਹੀਂ ਸਕਦਾ। ਵਪਾਰ ਕਰਦਾ ਹੀ ਨਹੀਂ, ਵਾਧਾ ਹੋ ਹੀ ਨਹੀਂ ਸਕਦਾ। ਦੋਏ ਯਤਨ ਨਾਲ ਨੇ ਸੰਬੰਧਿਤ। ਨਹੀਂ ਫਿਰ ਕਹਿੰਦੇ ਦੁੱਖ ਕੈਸੇ ਹੋ ਗਏ, ਕਿਵੇਂ ਹੋ ਗਏ? ਯਤਨ ਤਾਂ ਸੁੱਖ ਦੇ ਕੀਤੇ ਨੇ, ਦੋਏ ਹੁਕਮ ਦੇ ਨਾਲ ਨੇ ਦੁੱਖ ਔਰ ਸੁੱਖ। ਜਿੱਦਣ ਇਹਨੂੰ ਇਹ ਸਮਝ ਆ ਗਈ ਦੁੱਖ ਸੁੱਖ ਯਤਨ ਨਾਲ ਮੇਰੇ ਨਾਲ ਨਹੀਂ ਹੈਗੇ ਸੰਬੰਧ, ਹੁਕਮ ਨਾਲ ਨੇ, ਫਿਰ ਕੀ ਕਰਦਾ ਹੈ? ਇਹ ਦੁੱਖ ਅਲਪ ਜਿਹੜੇ ਸੰਸਾਰੀ ਸੁੱਖ ਨੇ ਇਹਨਾਂ ਦੀ ਇੱਛਾ ਹੀ ਛੱਡ ਦਿੰਦਾ ਵੀ ਜਦ ਮੇਰੇ ਘਰੇ ਹੋਣੇ ਹੀ ਨਹੀਂ, ਮੈਂ ਇਹਨੂੰ ਤਿਆਗ ਕੇ ਕਿਉਂ ਦੇਵਾਂ?
ਅਲਪ ਸੁਖ ਛਾੜ ਪਰਮ ਸੁਖ ਪਾਵਾ,
ਘਾਟਾ ਵਾਧਾ ਤਾਂ ਮੇਰੇ ਵੱਸ ਦੀ ਗੱਲ ਹੀ ਹੈ। ਨਿਊਟਰਲ ਗੇਅਰ ਕਰ ਦਿੰਦਾ। ਸੰਸਾਰੀ ਸੁੱਖ ਔਰ ਦੁੱਖ ਨੂੰ ਬਰਾਬਰ ਮੰਨ ਲੈਂਦਾ, ਬਲਕਿ ਦੁੱਖਾਂ ਨੂੰ ਸੁੱਖਾਂ ਨੂੰ ਚੰਗੇ ਮੰਨ ਲੈਂਦਾ। ਦੁੱਖ ਦਾਰੂ ਸੁੱਖਾਂ ਨੂੰ ਰੋਗ ਮੰਨਦਾ, ਵੀ ਸੁੱਖਾਂ ਨੂੰ ਭੁੱਲ ਜਾਂਦਾ।
ਸੁਖ ਰੋਗ
ਫੇਰ ਇਹ ਤਬਦੀਲੀ ਆਉਂਦੀ ਹੈ ਇੱਕ ਅਲਪ ਸੁੱਖ ਛਾੜ, ਜਿਹਦਾ ਅਲਪ ਸੁੱਖ ਛੱਡ ਦਿੰਦਾ ਫਿਰ ਇਹਨੂੰ ਪਰਮ ਸੁੱਖ ਮਿਲ ਜਾਂਦਾ।
ਪਰਮ ਸੁਖ ਪਾਵਾ।
ਅਸਲ 'ਚ ਸ਼ਾਂਤੀ ਫਿਰ ਮਿਲਦੀ ਹੈ। ਸੰਸਾਰੀ ਦੁੱਖ ਸੁੱਖ ਦੀ ਜਦ ਇੱਛਾ ਹੀ ਤਿਆਗ ਦਿੰਦਾ, ਸੁੱਖ ਇਹਨੂੰ ਜਦੇ ਮਿਲ ਜਾਂਦਾ ਹੈ, ਪਰਮ ਸੁੱਖ। ਭਾਣੇ 'ਚ ਆ ਜਾਂਦਾ, ਸੁੱਖ ਜਦੇ ਮਿਲ ਜਾਂਦਾ।
ਤਬ ਇਹ ਤ੍ਰਿਆ ਉਹ ਕੰਤ ਕਹਾਵਾ।
ਫੇਰ ਇਹਦਾ ਨਾਂ ਤ੍ਰਿਆ। ਪਹਿਲਾਂ ਇਹਦੇ ਨਾਲ ਪਲੰਗ ਲੱਗਿਆ ਹੋਇਆ, ਜਦ ਭਾਣੇ 'ਚ ਹੈ ਫਿਰ ਇਹ ਜਿਹੜੀ ਜੋਤ ਹੈ ਭਾਣੇ ਦੇ ਵਿੱਚ ਜਦ ਆ ਗਈ ਨਾ, ਇਹ ਇੱਕ ਹੈ ਜਿਹੜਾ, ਇਹਦਾ ਹੀ ਨਾਂ ਤ੍ਰਿਆ ਹੈ। ਬੁੱਧੀ ਹੈ ਨਾ, ਵਿਵੇਕ ਬੁੱਧੀ, ਉਹ ਕੰਤ ਕਹਾਵਾ। ਇਹ ਤ੍ਰਿਆ ਦੇ ਚਰਿੱਤਰ ਨੇ, ਉਹ ਇਸਤਰੀ ਚਰਿੱਤਰ ਨਹੀਂ ਹੜੋ, ਔਰਤ ਚਰਿੱਤਰ ਨਹੀਂ, ਇਹ ਤ੍ਰਿਆ ਚਰਿੱਤਰ ਨੇ ਉਹ।
ਹੂੰ ਹੂੰ
ਆਹ ਤ੍ਰਿਆ ਆਦ Guru Granth Sahib ਤੋਂ ਤ੍ਰਿਆ ਲਿਆ ਹੈ ਲਫ਼ਜ਼, ਨਹੀਂ ਔਰਤ ਚਰਿੱਤਰ ਹੁੰਦੇ ਉੱਥੇ ਲਿਖੇ ਹੋਏ। ਇੱਥੇ ਔਰਤ ਮਰਦਾਂ ਸਾਜੇ, ਔਰਤ ਵੀ ਆਇਆ ਲਫ਼ਜ਼। ਇਹ ਬੁੱਧੀ ਦੇ ਚਰਿੱਤਰ ਨੇ ਉਹ।
ਹਾਂ ਪ੍ਰਿਆ ਚ
ਉਹ ਸਭ ਅਕਲੇ ਅਕਲ ਦੀ ਔਕਾੜ ਹੈ, ਅਕਲੇ ਕਰ ਰਹੀ ਹੈ, ਖੜਾ ਰਹੀ ਹੈ ਸਾਰੀ ਗੱਲ।
ਹੂੰ
ਅਤਰੀਆ ਇੱਥੇ ਆਉਂਦਾ ਤਰੀਆ। ਉਹ ਸਾਰੇ ਧਾਰਮਿਕ ਬਣੀ ਹੋਈਆਂ ਨੇ ਔਰਤਾਂ ਔਰ ਆਦਮੀ, ਜਿਹੜੇ ਇੱਕ ਦੂਜੇ ਨਾਲ ਫਰਾਡ ਕਰ ਰਹੇ ਨੇ।
ਉੱਥੇ ਦਿਖਾਏ ਨੇ ਤ੍ਰਿਆ ਜਿਹੜੇ
ਉੱਥੇ ਦਿਖਾਏ ਨੇ ਤ੍ਰਿਆ ਚਰਿੱਤਰ ਦੇ, ਕੋਈ ਵੀ ਬਿਨਾਂ ਧਾਰਮਿਕ ਹੈ ਨਹੀਂ।
ਧਾਰਮਿਕ ਬੰਦੇ ਦੀ ਬੁੱਧੀਆਂ ਨੇ ਉੱਥੇ ਇੱਕ ਦੂਜੇ ਨੂੰ ਠਿੱਬੀ ਠਿੱਬੀ ਲਾਉਣ ਦੀ ਕੋਸ਼ਿਸ਼ ਕਰ ਇੱਕ ਦੂਜੇ ਨੂੰ।
ਧਾਰਮਿਕ, ਹਾਂ ਧਾਰਮਿਕ ਪਲੈਨਿੰਗ ਹੈ ਉਹਨਾਂ ਦੀ ਆਪਣੀ ਆਪਣੀ। ਧਰਮ ਦੇ ਨਾਂ ਤੇ ਧਰਮ ਦਾ ਭੇਸ ਹੈ, ਗੱਲ ਕੁਝ ਹੋਰ ਹੈ। ਜਿਵੇਂ ਕੋਈ ਡੇਰਾ ਬਣਾ ਕੇ ਸਮੈਕ ਵੇਚਣ ਲੱਗ ਜੇ ਵੀ ਇੱਥੇ ਆਉਂਦੇ ਨਹੀਂ ਉਹ, ਮਤਲਬ ਪੁਲਿਸ ਵਾਲੇ ਨਹੀਂ ਆਉਂਦੇ ਜਾਂ ਪੁਲਿਸ ਵਾਲੇ ਆਉਂਦੇ ਨੇ, ਜਾਂ ਉਹਨਾਂ ਦਾ ਵੀ ਵਿੱਚ ਹਿੱਸਾ ਕਰ ਲਵੇ, ਉੱਥੇ ਸ਼ੱਕ ਨਹੀਂ ਪੈਂਦੀ।
ਪੁਲਿਸ ਵਾਲੇ ਤਬ ਇਹ ਤ੍ਰਿਆ ਕੰਤ ਕਹਾ।
ਤਬ ਇਹ ਤ੍ਰਿਆ ਉਹ ਕੰਤ ਕਹਾਵੇ। ਸੰਤੋਖ ਤੇ ਬਾਅਦ ਦੀ ਗੱਲ ਹੈ, ਜਦ ਇਹ ਪੂਰਾ ਹੁਕਮ ਦੇ ਵਿੱਚ ਹੁੰਦਾ ਹੈ, ਪੂਰਾ ਭਾਣੇ 'ਚ ਹੁੰਦਾ ਹੈ, ਫਿਰ ਇਹ ਤ੍ਰਿਆ। ਤ੍ਰਿਆ ਕਹਿੰਦੇ ਹੀ ਉਹਨੂੰ ਨੇ ਜਿਹੜੇ ਭਾਣੇ 'ਚ ਹੋਵੇ। ਜੋ ਕੁਛ ਕਰੇ ਸੋ ਭਲਾ ਕਰ ਮਾਨੀਏ, ਉਹ ਤ੍ਰਿਆ।
ਸੋ ਭਲਾ ਉਤਰੀ ਹੈ।
ਹਿਕਮਤ ਹੁਕਮ ਚ ਕਾਈਐ, ਜਾ ਕੇ ਪ੍ਰੇਮ ਪਦਾਰਥ ਪਾਈਐ, ਤੋ ਚਰਣੀ ਚਿਤ ਲਾਈਐ, ਸੋ ਕਹੇ ਸੋ ਕੀਜੈ, ਤਨ ਮਨ ਦੀਜੈ, ਐਸਾ ਪਰਵਲ ਲਾਈਐ, ਏਵ ਕਹੇ ਸੁਹਾਗਣੀ ਭੈਣੇ, ਇਨ ਵਾਤੀ ਸੋ ਪਾਈਐ। ਸਾਰਾ ਸ਼ਬਦ ਇੱਥੇ ਆ ਜਾਂਦਾ। ਉਹ ਤ੍ਰਿਆ। ਤ੍ਰਿਆ ਤਾਂ ਅਰਕੰਤ ਹੋ ਗਿਆ, ਤ੍ਰਿਆ ਹੋ ਗਈ। ਅਸੀਂ ਕਿਹੜੇ ਹਿਸਾਬ ਨਾਲ ਕਹਿੰਦੇ ਹਾਂ ਵੀ ਔਰਤ ਔਰ ਆਦਮੀ ਬਰਾਬਰ ਨੇ Gurmat ਦੇ ਵਿੱਚ? ਕਿੱਥੇ ਨੇ Gurbani ਦੇ ਵਿੱਚ ਬਰਾਬਰ? ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਕਿੱਥੇ ਲਿਖਿਆ? ਕਿਤੇ ਵੀ ਨਹੀਂ।
ਤਬ ਇਹ ਤ੍ਰਿਆ ਕੰਤ ਕਹਾਵਾ।
ਤਬ ਇਹ ਤ੍ਰਿਆ ਉਹ ਕੰਤ ਕਹਾਵਾ, ਫਿਰ ਇਹ ਤ੍ਰਿਆ ਉਹ ਕੰਤ ਹੈ। ਆਪਣੀ ਬੁੱਧ ਕੁਛ ਨਹੀਂ ਹੈ, ਮੇਰੀ ਮਤ ਥੋੜੀ ਨਾ, ਤੂੰ ਸਮਰੱਥ ਵੱਡਾ।
ਥੋੜੀ।